ਗੁਰਜੀਤ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਕਿਸਾਨ ਮਜ਼ਦੂਰ ਸਨਰਸ ਕਮੇਟੀ ਪੰਜਾਬ ਜੋ ਕਿ ਸੂਬੇ ਦਾ ਅਤੇ ਕੇਐਮਐਮ ਦਾ ਜਿਹੜਾ ਫੈਸਲਾ ਲਾ ਕੀਤਾ ਗਿਆ ਕਿ ਜਿਹੜਾ ਜੀਡੀ ਵਾਸ ਸਾਡੀ ਕੇਂਦਰ ਸਰਕਾਰ ਦੇ ਨਾਲ ਕੇਂਦਰ ਸਰਕਾਰ ਦੇ ਨਾਲ ਰਲ ਕੇ ਤੇ ਜਿਹੜੀਆਂ ਨੀਤੀਆਂ ਲਾਗੂ ਕਰਨ ਰਿਹਾ ਚੋਰੀ ਸਪੇ ਕਿਸਾਨ ਮਜ਼ਦੂਰ ਅਤੇ ਆਮ ਲੋਕਾਂ ਦੀ ਵਿਰੋਧੀ ਨੀਤੀਆਂ ਜਿਹੜੀਆਂ ਨੇ ਉਹ ਅਪਣਾ ਰਿਆ ਵਾ ਇਹਨਾਂ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਨਾਲ ਬਹੁਤ ਜਿਆਦਾ ਵੱਡਾ ਇੱਕ ਟੁਠਾ ਹੋਊਗਾ ਤੇ ਨੁਕਸਾਨ ਹੋਊਗਾ ਕਿਸਾਨਾਂ ਮਜ਼ਦੂਰਾਂ ਦੇ ਨਾਲ ਜਿਹੜਾ ਇਹ ਸਮਝੌਤਾ ਕਰਕੇ ਆਪਣਾ ਵਿਰੋਧੀ ਧਿਰਾਂ ਦੇ ਨਾਲ ਵਿਰੋਧ ਸਮਝੌਤਾ ਕਰਕੇ ਤੇ ਸਾਡੇ ਦੇਸ਼ ਦੇ ਵਿੱਚ ਕਾਨੂੰਨ ਲਾਗੂ ਕਰਨ ਲਈ ਆਤਿੰਨਦਰ ਜੋਗ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਇਹ ਅੱਜ ਕੱਲ੍ਹ ਕੀ ਵਿਰੋਧਤਾ ਕਰਦੀ ਹੈ ਸਾਏ ਕੁਝ ਗੱਲ ਦਾ ਗੱਲ ਆਏਗੀ ਜਿਸ ਜੀ ਪਤੇਮਾ ਪਾਪਾ ਦਾ ਨੈਸ਼ਨਲ ਗੂਨ ਤੇ ਜਨ ਸਤੰਤਰਤਾ ਸੰਸਦ ਬੋਲ ਰਿਆਂ ਜੀ ਜੋ ਅੱਜ ਰੋਸ ਮਜਾਰਾ ਕੀਤਾ ਗਿਆ ਕੇਂਦਰ ਸਰਕਾਰ ਦੇ ਵਿਰੁੱਧ ਜੋ ਜੀ ਡੀ ਬੈਂਸ ਅਮਰੀਕਾ ਦਾ ਉਪ ਰਾਸ਼ਟਰਪਤੀ ਇੱਥੇ ਪਹੁੰਚਾਇਆ ਇਹ ਹਿੰਦੁਸਤਾਨ ਸਰਕਾਰ ਨਾਲ ਸਮਝੌਤਾ ਕਰਨਾ ਚਾਹੁੰਦਾ ਹੈ ਕੇਂਦਰੀ ਵਪਾਰ ਵਾਸਤੇ ਏਡਾ ਬਣਾਉਣਾ ਚਾਹੁੰਦਾ ਹੈ ਕਿਸਾਨ ਤੇ ਪਹਿਲਾਂ ਹੀ ਇੱਥੇ ਬੜਾ ਤੰਗ ਆ ਇਹ ਹਰਗੱਜ ਨਹੀਂ ਹੋਣ ਦਿੱਤਾ ਜਾਵੇਗਾ ਇਹਦਾ ਵਿਰੋਧ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਭਰਾਤੀ ਜੱਥੇਬੰਦੀਆਂ ਕਰਦੀਆਂ ਨੇ ਇਹ ਹਰਗੱਜ ਨਹੀਂ ਹੋਣ ਦਿੱਤਾ ਜਾਏਗਾ ਇਹਦੇ ਆਏ ਦਾ ਅਸੀਂ ਵਿਰੋਧ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਕਾਰ ਅਮਰੀਕਾ ਦਾ ਰਲ ਕੇ ਮੋਦੀ ਸਰਕਾਰ ਕਿਸਾਨਾਂ ਨੂੰ ਖਤਮ ਕਰਨ ਵਾਸਤੇ ਪੰਜਾਬ ਨੂੰ ਖਤਮ ਕਰਨ ਵਾਸਤੇ ਤੁੱਲਿਆ ਹੋਇਆ ਤੇ ਜਿਹੜੀ ਆ ਪੰਜਾਬ ਦੇ ਵਿੱਚ ਫਸਲਾਂ ਚਾਲੂ ਲਾਗੂ ਨੇ ਉਹਨਾਂ ਨੂੰ ਖਤਮ ਕਰਨ ਵਾਸਤੇ ਆਉਣ ਵਾਲੀ ਪੀੜ੍ਹੀ ਨੂੰ ਖਤਮ ਕਰਨ ਵਾਸਤੇ ਅਮਰੀਕਾ ਨਾਲ ਰਲ ਕੇ ਉਹ ਜੋ ਉਪ ਰਾਸ਼ਟਰਪਤੀ ਦੇ ਨਾਲ ਰਲ ਕੇ ਜਿਹੜਾ ਇੱਥੇ ਪੰਜਾਬ 'ਚ ਆਇਆ ਉਹਨੇ ਆਣ ਕੇ ਜਿਹੜੀਆਂ ਗੱਲਾਂ ਕੀਤੀਆਂ ਉਹਦੇ ਨਾਲ ਸਮਝੌਤਾ ਕਰਨ ਵਾਸਤੇ ਤਿਆਰ ਆ ਪਰ ਅਸੀਂ ਇਸ ਗੱਲ ਦਾ ਬਿਓਰ ਦੋੜ-ਬਦੋੜ ਕਰਦੇ ਆ ਕਿ ਕਦੇ ਵੀ ਬਾਹਰ ਦੀਆਂ ਬਾਸਾਈਆਂ ਨਾਲ ਇਹ ਸਮਝੌਤਾ ਨਹੀਂ ਹੋਣ ਦਿਆਂਗੇ ਜਿਹੜੇ ਪੰਜਾਬ ਦੇ ਲੋਕਾਂ ਦੇ ਮਾਰੂ ਕਾਨੂੰਨ ਨੇ ਇਹਨਾਂ ਨੂੰ ਵਾਪਸ ਕਰੋ ਅਸੀਂ ਇਹਦਾ ਕਿਸਾਨ ਮਜੂਸ ਗਰਚ ਕਮੇਟੀ ਵੱਲੋਂ ਪੂਰ ਜ਼ੋਰ ਵਿਰੋਧ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਜੋਨ ਤੇਜਾ ਸਿਸਕੰਤਰ ਤੇ ਹੋਰ ਦੋ ਜੋਨ ਸਾਡੇ ਨਾਲ ਜਿਹੜੇ ਕਿ ਅੱਜ ਅਸੀਂ ਗਰਾਂਗਲੇ ਦੇ ਵਿੱਚ ਮੋਦੀ ਤੇ ਅਮਰੀਕਾ ਦੇ ਰਾਸ਼ਟਰਪਤੀ ਦਾ ਪੁਤਲਾ ਫੂਕਿਆ ਆ ਰੋਸ ਵਿੱਚ ਰੋਸ ਇਹ ਕੀਤਾ ਜਾ ਰਿਹਾ ਕਿ ਜਿਹੜਾ ਮੋਦੀ ਆ ਸਾਡਾ ਉਹ ਰਾਸ਼ਟਰਪਤੀ ਦੇ ਨਾਲ ਰਲ ਕੇ ਅਮਰੀਕਾ ਦੇ ਰਾਸ਼ਟਰਪਤੀ ਨਾਲ ਰਲ ਕੇ ਆਪਸ ਵਿੱਚ ਜੋ ਵਪਾਰ ਕੇਂਦਰ ਬਣਾ ਰਿਆ ਉਹ ਅਸੀਂ ਨਹੀਂ ਬਣਨ ਦੇਾਂਗੇ ਭਾਵੇਂ ਆਪਣੇ ਦੁੱਧ ਤੇ ਹੋਵੇ ਭਾਵੇਂ ਇੱਕ ਨਾਜ ਤੇ ਹੋਵੇ ਤੇਰੀ ਫਾਰਮ ਤੇ ਹੋਵੇ ਜਿੱਤੇ ਤੇ ਮਰਜ਼ੀ ਹੋਵੇ ਲੇਕਿਨ ਅਸੀਂ ਇਹ ਵਪਾਰ ਨਹੀਂ ਹੋਣ ਦੇਾਂਗੇ ਇਹ ਮਾਰੂ ਨੀਤੀਆਂ ਜਿਹੜੀਆਂ ਅਸੀਂ ਨਹੀਂ ਚੱਲਣ ਦੇਾਂਗੇ ਇਹ ਸਰਕਾਰ ਸਾਡੇ ਵਿਰੁੱਧ ਇਹੋ ਜੇ ਕੰਮ ਨਾ ਕਰੇ ਅਸੀਂ ਇਹੋ ਜੇ ਕੰਮ ਨਹੀਂ ਕਰੰਦੇ ਨੇ ਇਹ ਮਾਰੂ ਨੀਤੀਆਂ ਲਾਗੂ ਨਹੀਂ ਹੋਣ ਦੇਣੀਆਂ ਸੋ ਸਾਡੀ ਇਹੋ ਬੇਨਤੀ ਆ